ਮੈਡੀਕਲ ਕਾਲਜ ਦੇ ਵਿੱਚ ਪਹੁੰਚੇ ਕਾਰਪੋਰੇਸ਼ਨ ਦੇ ਕਮਿਸ਼ਨਰ, ਮਿਹਰ ਦੀ ਸਹੁੰ ਚੁੱਕ ਸਮਾਗਮ ਦੀਆਂ ਕੀਤੀਆਂ ਤਿਆਰੀਆਂ। ਸਹੁੰ ਚੁੱਕ ਸਮਾਗਮ ਪਰਸੋਂ ਕੀਤਾ ਜਾ ਰਿਹਾ ਹੈ, ਉਸ ਦੀਆਂ ਜੋ ਤਿਆਰੀਆਂ ਆ ਉਹਨਾਂ ਨੂੰ ਦੇਖਣ ਵਾਸਤੇ ਕਾਰਪੋਰੇਸ਼ਨ ਦੇ ਕਮਿਸ਼ਨਰ ਮੈਡੀਕਲ ਕਾਲਜ ਦੇ ਵਿੱਚ ਪਹੁੰਚਦੇ ਨੇ। ਜੋ ਕੁਛ ਉੱਥੇ ਕਮੀਆਂ ਏ ਉਹਨਾਂ ਨੂੰ ਦੂਰ ਕੀਤਾ ਜਾਵੇ, ਉਸ ਨੂੰ ਲੈ ਕੇ ਹੀ ਕਾਰਪੋਰੇਸ਼ਨ ਦੇ ਕਮਿਸ਼ਨਰ ਪਹੁੰਚੇ। ਅੱਜ ਦਿਨ ਸ਼ਨੀਵਾਰ ਪੱਚੀ ਤਰੀਕ, ਸਮਾਂ ਤਕਰੀਬਨ ਪੰਜ ਵੱਜ ਕੇ ਤੀਹ ਮਿੰਟ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਕੀ ਕਹਿਣਾ ਏ।
ਵਜੇ ਸ਼ੁਰੂ ਹੋਏਗਾ, ਉਹ ਸੌਰੀ, ਪਰਸੋਂ ਸਤਾਈ ਤਰੀਕ ਨੂੰ ਚਾਰ ਵਜੇ ਸ਼ੁਰੂ ਹੋਏਗਾ ਇੱਥੇ, ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਹੁੰ ਚੁਕਾਈ ਜਾਏਗੀ। ਫਿਰ ਉਸ ਤੋਂ ਬਾਅਦ ਜਿਹੜਾ ਸੈਕੰਡ ਏਜੰਡਾ ਹੈ, ਜਿਹਦੇ ਵਿੱਚ ਇਹਨਾਂ ਦੀ ਆਪਾਂ VOTING ਕਰਵਾ ਕੇ ਤੇ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਇਲੈਕਸ਼ਨ ਕਰਵਾਈ ਜਾਏਗੀ।
ਜਾਇਜ਼ਾ ਲਿਆ ਕਿਸ ਤਰੀਕੇ ਦੀ ਸਾਰੀ ਤਿਆਰੀਆਂ ਨੂੰ?
ਤਿਆਰੀਆਂ ਨੂੰ ਲੈ ਕੇ
ਤਿਆਰੀ ਦਾ ਅੱਜ ਉਹੀ ਇਸੇ ਵਾਸਤੇ ਹੀ ਅੱਜ ਆਪਾਂ ਇਕੱਠੇ ਹੋਏ ਹਾਂ ਕਿ ਇੱਕ ਪੂਰਾ ਜਾਇਜ਼ਾ ਲੈ ਲਈਏ ਤੇ ਕੱਲ ਇਹਦਾ ਸ਼ਾਮੀ ਚਾਰ ਵਜੇ ਇੱਕ ਵਾਰ ਪੂਰਾ ਡਰਾਈ ਰਨ ਕਰਾਂਗੇ। ਸਾਰੇ ਸਟਾਫ ਸਾਰਿਆਂ ਨੂੰ ਬਿਠਾ ਕੇ, ਸਾਰਿਆਂ ਨੂੰ ਇੱਥੇ ਮੌਜੂਦ ਹੋਣਗੇ, ਉਹਦੇ ਹਿਸਾਬ ਨਾਲ ਇੱਕ ਵਾਰ ਦੁਬਾਰਾ ਰੀਚੈਕ ਕਰਾਂਗੇ ਤੇ ਪਰਸੋਂ ਫਿਰ ਚਾਰ ਵਜੇ ਫੰਕਸ਼ਨ ਹੋਏਗਾ।
ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ
ਸਿਕਿਉਰਿਟੀ ਸਾਰੀ ਜਿਹੜੀ ਹੈ ਉਹ ਕਮਿਸ਼ਨਰ ਪੁਲਿਸ ਜਿਹੜੇ ਹੈ ਉਹਨਾਂ ਦਾ ਇੰਤਜ਼ਾਮਾਤ ਹੈ ਤੇ ਉਹਨਾਂ ਨਾਲ ਵੀ ਅਸੀਂ ਟਾਈ ਅਪ ਤੇ ਕੋਆਰਡੀਨੇਟ ਕਰ ਰਹੇ ਹਾਂ। ਸੋ ਕੱਲ ਉਹਦਾ ਵੀ ਡਰਾਈ ਰਨ ਹੋਏਗਾ।
ਕੀ ਹਦਾਇਤਾਂ ਕੀ ਖਾਸ ਜਾਰੀ ਕੀਤੀਆਂ ਗਈਆਂ?
ਹਦਾਇਤਾਂ ਸਭ ਤੋਂ ਜ਼ਿਆਦਾ ਹੈਗੀ ਹੈ ਜੀ ਟਰਾਂਸਪੇਰੈਂਸੀ ਇਨਸ਼ੋਰ ਕਰਨੀ ਹੈ ਅਸੀਂ ਕਿ ਜੋ ਵੀ ਹੋਵੇ ਇੱਕ ਟਰਾਂਸਪੇਰੈਂਟ ਤੇ ਰੂਲਾਂ ਦੇ ਅਧੀਨ ਬਿਲਕੁਲ ਫੇਅਰ ਤਰੀਕੇ ਨਾਲ ਹੋਵੇ, ਤੇ ਦੂਸਰਾ ਜਿਹੜੀ ਸਿਕਿਉਰਿਟੀ ਹੈ ਤੇ ਸੇਫਟੀ ਹੈ ਸਾਰਿਆਂ ਦੀ, ਉਹ ਸਾਡੀ ਪੈਰਾਮਾਉਂਟ ਸਿਕਿਉਰਿਟੀ ਹੋਏਗੀ ਕਿ ਉਹਦੇ ਵਿੱਚ ਕੋਈ ਕਿਸੇ ਤਰੀਕੇ ਦਾ ਲਕੂਨਾ ਨਾ ਰਹਿ ਜਾਵੇ।
ਸਰ, ਕੀ ਲੱਗਦਾ ਚਾਰ ਵਜੇ ਸ਼ੁਰੂ ਹੋ ਕੇ ਕਿੰਨੀ ਦੇਰ ਤੱਕ ਇਹ ਜਿਹੜਾ
ਦੇਖੋ, ਜਿਹੜੀ ਓਥ ਸੈਰੇਮਨੀ ਹੁੰਦੀ ਹੈ ਉਹਦਾ ਤਾਂ ਮੈਂ ਤੁਹਾਨੂੰ ਦੱਸ ਸਕਦਾ ਵੀ ਇੰਨਾ ਟਾਈਮ ਲੱਗੇਗਾ, ਪਰ ਜਿਹੜੀ VOTING ਹੁੰਦੀ ਹੈ ਉਹ ਕਈ ਵਾਰ ਥੋੜੀ ਸਟ੍ਰੈਚ ਹੋ ਜਾਂਦੀ ਹੈ। ਸੋ ਬਟ I ਫਿਰ ਵੀ ਮੈਂ ਇਹ ਸਮਝਦਾ ਵੀ ਘੰਟੇ ਡੇਢ ਘੰਟੇ ਤੋਂ ਜ਼ਿਆਦਾ ਨਹੀਂ ਲੱਗਣਾ ਚਾਹੀਦਾ।
ਮੀਡੀਆ ਕਵਰੇਜ ਅਲਾਉ ਕੀਤੀ ਜਾਊਗੀ?
ਮੀਡੀਆ ਕਵਰੇਜ ਕੱਲ ਪਤਾ ਲੱਗੇਗਾ ਜਦੋਂ ਕਮਿਸ਼ਨਰ ਸਾਹਿਬ ਆਣਗੇ ਕਿ ਕੀ ਪਾਲਿਸੀ ਤੇ ਕੀ ਰੂਲ ਹੈ।
Thank you.